ਇੱਕ, ਦੋ, ਤਿੰਨ ਥਾਪੀਆਂ ਪੱਟਾਂ ਤੇ ਮਾਰੀਆਂ, ਚਾਰ ਖਿਡਾਰਨਾਂ ਨੂੰ ਵੰਗਾਰਿਆ। ਪਾਸੇ ਮੱਲ ਆ, ਫੜਿਆ ਗੁੱਟ ਲੱਗਦਾ ਯਾਰ ਇਧਰ ਦੇ ਪਾਸੇ।
ਪੂਰੇ ਭਾਰਤ ਦੇ ਵਿੱਚ ਸ਼ਾਇਦ ਹੀ ਕੋਈ ਪਿੰਡ ਰਹਿ ਗਿਆ ਹੋਊਗਾ ਜਿੱਥੇ ਇਹ ਕਬੱਡੀ ਖੇਡ ਕੇ ਨਹੀਂ ਆਏ। ਸਰਬਜੀਤ ਨੂੰ ਕਦੋਂ ਲੱਗਿਆ ਕਿ ਮੈਂ ਕਬੱਡੀ ਵਾਸਤੇ ਬਣੀ ਹਾਂ, ਜਾਂ ਕਦੋਂ ਮਨ 'ਚ ਸ਼ੌਂਕ ਆਇਆ ਵੀ ਮੈਂ ਕਬੱਡੀ ਖੇਡਣੀ ਹੈ?
ਮਤਲਬ ਐਥਲੀਟ ਦੀ ਪਲੇਅਰ ਹੁੰਦੀ ਸੀ ਉਦੋਂ ਕਿ ਮੇਰੀ ਰਨਿੰਗ ਬਹੁਤ ਹੁੰਦੀ ਸੀ ਤੇ ਮੈਂ ਹਮੇਸ਼ਾ ਹੀ ਫਸਟ ਆਉਂਦੀ ਹੁੰਦੀ ਸੀ। ਮੈਂ ਵੀ ਛੋਟੀਆਂ ਛੋਟੀਆਂ ਟਰਾਫੀਆਂ ਵੀ ਲੈ ਕੇ ਆਉਣੀਆਂ ਤੇ ਮੇਰੇ ਜਿਹੜੇ ਘਰ ਦੇ ਸੀ, ਉਹ ਨਹੀਂ ਸੀ ਮੰਨਦੇ।
ਅੱਛਾ, ਘਰ ਵਾਲੇ ਨਹੀਂ ਮੰਨਦੇ।
ਹਾਂ, ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਨਹੀਂ ਸੀ ਵੇਖੀਆਂ।
ਮਾਲਾ ਫੇਰ ਚੰਨੋ ਹੈ ਰਾਦਾ।
ਫਿਰ ਮੈਂ ਆਪਣੇ ਘਰਦਿਆਂ ਤੋਂ ਚੋਰੀ ਖੇਡਣ ਚੱਲ ਜਿਆ ਕਰਨਾ। ਮੈਂ ਜਦੋਂ ਘਰੇ ਆਉਣਾ, ਇਹਨਾਂ ਨੇ ਗੁੱਸੇ ਹੋਣਾ। ਫਿਰ ਮੇਰੇ ਕੋਚ ਨੇ ਬਹੁਤ ਸਮਝਾਇਆ ਵੀ ਨਹੀਂ, ਇਹ ਤੁਹਾਡੀ ਕੁੜੀ ਖੇਡਣ ਵਾਲੀ ਆ, ਤੁਹਾਡਾ ਨਾਮ ਰੋਸ਼ਨ ਕਰੂਗੀ।
ਬਾਪੂ ਬੱਕਰੀਆਂ ਚਾਰਦਾ, ਵਾਕਈ ਇਹ ਗੱਲ ਸਹੀ ਹੈ?
ਹਾਂਜੀ, ਵਾਕਈ ਸਹੀ ਹੈ ਜੀ। ਫਿਰ ਮੇਰੀਆਂ ਚਾਰ ਭੈਣਾਂ, ਇੱਕ ਵੀਰ ਆ। ਜੇ ਵਿਆਹ ਵੀ ਉਹਨਾਂ ਦੇ ਸਿਰ ਤੋਂ ਹੀ ਹੋਇਆ, ਮਾਲ ਡੰਗਰ ਦੇ ਸਿਰ ਤੋਂ ਹੀ ਹੋਇਆ ਵਾ।
ਮਾਲ ਡੰਗਰ ਸਿਰ ਤੋਂ ਹੋਇਆ।
ਹਾਂਜੀ।
ਕਈ ਵਾਰੀ ਬਾਪੂ ਨੂੰ ਆ ਕੇ ਕਹਿੰਦੇ ਨਹੀਂ ਰਿਸ਼ਤੇਦਾਰ ਵੀ ਕੁੜੀ ਨੂੰ ਐਵੇਂ ਤੁਸੀਂ ਬਾਹਰ ਘਲਾ ਦਿੰਦੇ ਹੋ, ਜਾਂ ਪਿੰਡ ਵਾਲੇ ਕਹਿੰਦੇ ਹੋਣ ਜਾਂ ਰਿਸ਼ਤੇਦਾਰ ਕਹਿੰਦੇ ਹੋਣ, ਇਦਾਂ ਦਾ ਵੀ ਕਦੀ ਘਰ 'ਚ ਮਾਹੌਲ ਬਣਿਆ? ਭਲਵਾਨ ਨੂੰ ਝੋਟੇ ਜਿੰਨੀ ਖੁਰਾਕ ਚਾਹੀਦੀ ਹੈ, ਹੈ ਨਾ?
ਹਾਂਜੀ।
ਤੇ ਮਤਲਬ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਫਿਰ ਇਹ ਸਾਰਾ ਖਰਚਾ ਵਗੈਰਾ ਕੱਢ ਲੈਂਦੇ ਹੋ, ਆਪਦਾ ਖਰਚਾ ਜਾਂ ਆਪਦੀ ਖੁਰਾਕ ਦਾ ਖਰਚਾ? ਗੁੜੀਆ ਜਾਂਦੀ ਹੈ ਖੇਡਣ ਬਾਹਰ?
ਹਾਂਜੀ, ਖੇਡਣ ਜਾਂਦੀ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ।
ਸਰਕਾਰ ਵੱਲੋਂ ਜਾਂ ਪਿੰਡ ਦੇ ਪੰਚਾਇਤ ਵੱਲੋਂ ਕਦੀ ਕੋਈ ਮਾਨ ਸਨਮਾਨ ਮਿਲਿਆ?
ਸਰਕਾਰ ਵੱਲੋਂ ਨਹੀਂ ਮਿਲਿਆ।
ਪਿੰਡ ਦੀ ਪੰਚਾਇਤ?
ਪਿੰਡ ਦੇ ਫਿਰ ਵੀ ਥੋੜ੍ਹਾ ਬਹੁਤਾ ਕਰ ਦਿੰਦੇ ਨੇ।
ਕਰ ਦਿੰਦੇ ਮਾਨ ਸਨਮਾਨ।
ਹਾਂਜੀ, ਜਿੰਨਾ ਕੁ ਉਹਨਾਂ ਦਾ।
ਦੋਸਤੋ, ਕਹਿੰਦੇ ਉੱਡਣ ਵਾਲੇ ਨੂੰ ਅਸਮਾਨ ਤੇ ਚੱਲਣ ਵਾਲੇ ਨੂੰ ਜ਼ਮੀਨ ਚਾਹੀਦੀ ਹੈ, ਪਰ ਮੇਰੇ ਨਾਲ ਇੱਕ ਬੱਚੀ ਆ, ਇਹ ਦੋਵਾਂ ਦੀ ਤਲਾਸ਼ ਵਿੱਚ ਹੈ। ਕਹਿੰਦੀ ਮੈਨੂੰ ਜ਼ਮੀਨ ਦੀ ਵੀ ਲੋੜ ਹੈ, ਮੈਨੂੰ ਅਸਮਾਨ ਦੀ ਵੀ ਲੋੜ ਹੈ, ਕਿਉਂਕਿ ਇਹ ਬੱਚੀ ਜਿਹੜੀ ਹੈ ਅੱਜ ਪੂਰੇ ਭਾਰਤ ਵਿੱਚ ਆਪਣਾ ਨਾਂ ਰੌਸ਼ਨ ਕਰ ਚੁੱਕੀ ਹੈ। ਵੱਡੀਆਂ ਵੱਡੀਆਂ ਸ਼ੀਲਡਾਂ ਪਈਆਂ ਨੇ। ਗੇਮ ਕਿਹੜੀ ਹੈ? ਮਾਂ ਖੇਡ ਕਬੱਡੀ। ਕਬੱਡੀ ਅੱਜ ਕਰੋੜਾਂ ਦੀ ਹੋ ਗਈ। ਬਹੁਤ ਸਾਰੇ ਗੁਮਨਾਮ ਐਸੇ ਪਲੇਅਰ ਨੇ ਜਿਨ੍ਹਾਂ ਨੇ ਆਪਣਾ ਨਾਂ ਤਾਂ ਬਣਾ ਲਿਆ, ਪਰ ਉਹਨਾਂ ਨੂੰ ਦਾਮ ਨਹੀਂ ਪੂਰਾ ਮਿਲਿਆ। ਇਸੇ ਤਰ੍ਹਾਂ ਦਾ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮੀ ਇਹ ਧੀ ਅੱਜ ਤੁਹਾਡੇ ਰੂਬਰੂ ਪੇਸ਼ ਕਰਨ ਲੱਗੇ ਹਾਂ, ਜਿਨ੍ਹਾਂ ਨੇ ਪੂਰੇ ਭਾਰਤ ਦੇ ਵਿੱਚ ਸ਼ਾਇਦ ਹੀ ਕੋਈ ਪਿੰਡ ਰਹਿ ਗਿਆ ਹੋਊਗਾ ਜਿੱਥੇ ਇਹ ਕਬੱਡੀ ਖੇਡ ਕੇ ਨਹੀਂ ਆਏ। ਤੇ ਇੱਕ ਚੰਗਾ ਨਾਂ ਆ, ਸਰਬਜੀਤ ਕੌਰ ਮਾਹਲਾ ਦੇ ਨਾਂ ਦੇ ਨਾਲ ਇਹ ਕੁੜੀ ਜਾਣੀ ਜਾਂਦੀ ਹੈ ਤੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਕਬੱਡੀ ਦੇ ਵਿੱਚ। ਤੁਹਾਡੇ ਨਾਲ ਮੁਲਾਕਾਤ ਕਰਾਉਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਸਰੋਤਿਆਂ ਨੂੰ ਜੋ ਕਿ ਕਬੱਡੀ ਨੂੰ ਪਿਆਰ ਕਰਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰਬਜੀਤ ਨੂੰ ਕਦੋਂ ਲੱਗਿਆ ਕਿ ਮੈਂ ਕਬੱਡੀ ਵਾਸਤੇ ਬਣੀ ਹਾਂ, ਜਾਂ ਕਦੋਂ ਮਨ 'ਚ ਸ਼ੌਂਕ ਆਇਆ ਵੀ ਮੈਂ ਕਬੱਡੀ ਖੇਡਣੀ ਹੈ?
ਮੈਂ ਉਦੋਂ 10ਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਸੀ। ਜੀ। ਤੇ ਮੈਂ ਜਦੋਂ ਸਕੂਲ ਵਿੱਚ ਪੜ੍ਹਦੀ ਹੁੰਦੀ ਸੀ ਨਾ, ਤੇ ਮੈਂ ਮਤਲਬ ਐਥਲੀਟ ਦੀ ਪਲੇਅਰ ਹੁੰਦੀ ਸੀ ਉਦੋਂ, ਕਿ ਮੇਰੀ ਰਨਿੰਗ ਬਹੁਤ ਹੁੰਦੀ ਸੀ ਤੇ ਮੈਂ ਹਮੇਸ਼ਾ ਹੀ ਫਸਟ ਆਉਂਦੀ ਹੁੰਦੀ ਸੀ। ਮੈਂ ਵੀ ਛੋਟੀਆਂ ਛੋਟੀਆਂ ਟਰਾਫੀਆਂ ਵੀ ਲੈ ਕੇ ਆਉਣੀਆਂ। ਤੇ ਉਸ ਤੋਂ ਬਾਅਦ ਸਾਡੇ ਪਿੰਡ ਦਾ ਹੀ ਇੱਕ ਅੰਕਲ ਸੀ, ਉਹਨਾਂ ਦੀ ਬੇਟੀ ਵੀ ਪੜ੍ਹਦੀ ਹੁੰਦੀ ਸੀ। ਜੀ। ਠੀਕ ਆ। ਤੇ ਉਹਨਾਂ ਨੂੰ ਲੱਗਾ ਕਿ ਇਹ ਕੁੜੀ ਬੱਚੇ ਬਣਨ ਵਾਲੇ ਨੇ, ਹੈ ਨਾ। ਉਹ ਵੀ ਪਹਿਲੋਂ ਪਲੇਅਰ ਸੀ ਤੇ ਉਹਨਾਂ ਨੂੰ ਵੀ ਸ਼ੌਂਕ ਹੁੰਦਾ ਸੀ ਕਿ ਮੈਂ ਆਪਣੇ ਪਿੰਡ ਦੀਆਂ ਧੀਆਂ ਨੂੰ ਥੋੜ੍ਹਾ ਜਿਹਾ ਉੱਚਾ ਲੈ ਕੇ ਜਾਵਾਂ। ਤੇ ਫਿਰ ਉਹਨਾਂ ਨੇ ਮਤਲਬ ਆਪਣੀਆਂ ਬੇਟੀ ਨੂੰ ਵੀ, ਫਿਰ ਸਾਨੂੰ ਵੀ ਪਹਿਲਾਂ ਤਾਂ ਘਰਾਂ ਵਿੱਚ ਆਏ, ਸਾਰਿਆਂ ਨੂੰ ਵੀ ਗਾਈਡ ਕੀਤਾ ਕਿ ਨਹੀਂ, ਤੁਸੀਂ ਬੱਚੇ ਅੱਗੇ ਵੱਧ ਸਕਦੇ ਜੇ, ਤੁਸੀਂ ਇੱਥੋਂ ਤੱਕ ਨਹੀਂ ਰਹਿਣਾ ਵੀ, ਹੈ ਨਾ। ਫਿਰ ਉਹ ਸਾਨੂੰ ਮਤਲਬ ਰੋਜ਼ ਉਹਨਾਂ ਨੇ ਗਰਾਊਂਡ ਵਿੱਚ ਲੈ ਕੇ ਜਾਣਾ, ਪ੍ਰੈਕਟਿਸ ਕਰਾਉਣ ਜਾਣਾ ਸਵੇਰੇ ਸ਼ਾਮ, ਹੈ ਨਾ। ਕਾਫੀ ਪਿੰਡ ਦੀਆਂ ਕੁੜੀਆਂ ਉਹਨਾਂ ਨੇ ਇਕੱਠੀਆਂ ਕੀਤੀਆਂ, ਫਿਰ ਉਹਨਾਂ ਨੂੰ ਗਰਾਊਂਡ ਵਿੱਚ ਲੈ ਕੇ ਜਾਣਾ, ਉਹਨਾਂ ਨੇ ਸਾਨੂੰ ਡਾਈਟ ਵੀ ਦੇਣੀ ਆਪਣੇ ਕੋਲੋਂ ਖਾਣ ਵਾਸਤੇ ਵੀ, ਸਾਨੂੰ ਬਹੁਤ ਪ੍ਰਮੋਟ ਕਰਦੇ ਰਹੇ।
ਜੀ, ਜੀ।
ਤੇ ਪਰ ਜਦੋਂ ਮੈਂ ਜਾਂਦੀ ਹੁੰਦੀ ਸੀ ਤੇ ਮੇਰੇ ਜਿਹੜੇ ਘਰ ਦੇ ਸੀ, ਉਹ ਨਹੀਂ ਸੀ ਮੰਨਦੇ।
ਅੱਛਾ, ਘਰ ਵਾਲੇ ਨਹੀਂ ਮੰਨਦੇ।
ਹਾਂ, ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਨਹੀਂ ਸੀ ਵੇਖੀਆਂ ਵੀ ਅੱਗੇ ਵੀ ਕਿਸੇ ਗਰੀਬ ਘਰ ਦੀ ਧੀ ਅੱਗੇ ਵੀ ਵੱਧ ਸਕਦੀ ਆ। ਉਹਨਾਂ ਨੂੰ ਨਹੀਂ ਸੀ ਪਤਾ। ਫਿਰ ਮੈਂ ਆਪਣੇ ਘਰਦਿਆਂ ਤੋਂ ਚੋਰੀ ਖੇਡਣ ਚੱਲ ਜਿਆ ਕਰਨਾ। ਮੈਂ ਜਦੋਂ ਘਰੇ ਆਉਣਾ, ਇਹਨਾਂ ਨੇ ਗੁੱਸੇ ਹੋਣਾ। ਫਿਰ ਮੇਰੇ ਕੋਚ ਨੇ ਬਹੁਤ ਸਮਝਾਇਆ ਵੀ ਨਹੀਂ, ਇਹ ਤੁਹਾਡੀ ਕੁੜੀ ਖੇਡਣ ਵਾਲੀ ਆ, ਤੁਹਾਡਾ ਨਾਮ ਰੋਸ਼ਨ ਕਰੂਗੀ। ਉਸ ਤੋਂ ਬਾਅਦ ਫਿਰ ਮੇਰੇ ਪਿੰਡ ਇੱਕ ਮੈਚ ਹੋਇਆ ਸੀ ਕਬੱਡੀ ਦਾ, ਹੈ ਨਾ, ਤੇ ਫਿਰ ਮੈਂ ਉੱਥੇ ਖੇਡੀ। ਉੱਥੇ ਮੈਂ ਬਹੁਤ ਸੋਹਣਾ ਖੇਡੀ। ਫਿਰ ਮੇਰੇ ਘਰਦਿਆਂ ਨੂੰ ਮੇਰੇ ਪਿੰਡ ਵਾਲਿਆਂ ਨੇ ਬਹੁਤ ਵਧਾਈਆਂ ਦਿੱਤੀਆਂ, ਇਹਨਾਂ ਨੂੰ ਬਹੁਤ ਮਾਣ ਹੋਇਆ ਜਦੋਂ ਮੈਂ ਖੇਡੀ। ਫਿਰ ਮੇਰੇ ਘਰਦਿਆਂ ਨੂੰ ਲੱਗਾ ਕਿ ਨਹੀਂ, ਸਾਡੀ ਕੁੜੀ ਖੇਡਣ ਵਾਲੀ ਆ, ਜਾ ਅੱਗੇ ਸਾਡਾ ਨਾਂ ਰੋਸ਼ਨ ਕਰੂਗੀ।
ਉਸ ਤੋਂ ਬਾਅਦ ਫਿਰ ਘਰਦਿਆਂ ਦੀ ਸਪੋਰਟ ਮਿਲਣੀ ਸ਼ੁਰੂ ਹੋ ਗਈ?
ਹਾਂਜੀ, ਫਿਰ ਘਰਦਿਆਂ ਵੱਲੋਂ ਪੂਰੀ ਸਪੋਰਟ ਸੀ।
ਕਿੰਨੀ ਉਮਰ 'ਚ ਖੇਡਣਾ ਸ਼ੁਰੂ ਕਰਤਾ ਸੀ?
ਮੈਂ 15-16।
15-16 ਸਾਲ ਦੀ ਉਮਰ 'ਚ ਖੇਡਣਾ। ਹੁਣ ਤੱਕ ਕਿੱਥੇ ਕਿੱਥੇ ਖੇਡ ਚੁੱਕੇ ਹੋ ਤੇ ਸਭ ਤੋਂ ਵੱਡਾ ਮੈਚ ਜਿਹੜਾ ਤੁਹਾਡਾ ਯਾਦਗਾਰ ਮੈਚ ਹੋਵੇ, ਉਹਦੀ ਕਹਾਣੀ ਜੇ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੋ ਤਾਂ?
ਹਾਂਜੀ, ਹੁਣ ਤੱਕ ਮੈਂ ਮਤਲਬ ਯੂਪੀ, ਹਰਿਆਣਾ, ਬੰਬੇ ਖੇਡ ਆਈ ਹਾਂ।
ਖੇਡ ਆਏ।
ਹੈ ਨਾ। ਠੀਕ। ਤੇ ਸਭ ਤੋਂ ਯਾਦਗਾਰ ਇੱਕ ਵਾਰ ਮੈਂ ਪਹਿਲੀ ਵਾਰ ਉਦੋਂ ਮੈਂ ਖੇਡਦੀ ਹੁੰਦੀ ਸੀ, ਮੈਂ ਸਰਾਏ ਅਮਾਨਤ ਖਾਂ ਖੇਡੀ ਸੀ। ਉਦੋਂ ਮੇਰੇ ਤੇ ਬਹੁਤ ਮਤਲਬ ਪਿੰਡ ਵਾਲਿਆਂ ਨੇ, ਉੱਥੋਂ ਦਿਆਂ ਨੇ ਬਹੁਤ ਪੈਸੇ ਲਾਏ ਵੀ ਇਹ ਬਹੁਤ ਵਧੀਆ ਰੇਡਰ ਆ। ਅੱਛਾ। ਹਰ ਇੱਕ ਰੇਡ ਤੇ 5000, 2000, ਹੈ ਨਾ, 1000 ਸਾਰਿਆਂ ਨੇ ਲਾਏ। ਉਦੋਂ ਮੈਨੂੰ ਬਹੁਤ ਵਧੀਆ ਫੀਲ ਹੋਇਆ, ਹੈ ਨਾ। ਫਿਰ ਮੇਰੇ ਨਾਲ ਕਈਆਂ ਨੇ ਮੇਰੇ ਨਾਲ ਫੋਟੋਆਂ ਵੀ ਕਰਾਈਆਂ ਕਿ ਇਹ ਵਧੀਆ ਪਲੇਅਰ ਆ। ਹਾਂਜੀ।
ਅੱਛਾ, ਉਹ ਜਿਹੜੇ ਪੈਸੇ ਲੱਗਦੇ, ਉਹ 5-5 ਹਜ਼ਾਰ, ਉਹ ਦੇ ਦਿੰਦੇ ਕਮੇਟੀ ਵਾਲੇ ਸਾਰੇ, ਤੁਹਾਨੂੰ ਮਿਲਦੇ ਮੁੜ ਕੇ?
ਹਾਂਜੀ, ਹਾਂਜੀ, ਉਹ ਸਾਨੂੰ।
ਤੁਹਾਨੂੰ ਮਿਲਦੇ ਆ?
ਹਾਂਜੀ।
ਅੱਛਾ, ਕਈ ਵਾਰੀ ਨਾ ਹੁਣ ਗਰਾਊਂਡ ਦੇ ਵਿੱਚ ਹੁੰਦਾ ਵਾ ਵੀ ਕਿਸੇ ਚੰਗੇ ਪਲੇਅਰ ਨੂੰ ਦੇਖ ਕੇ ਮਨ ਚ ਆਉਂਦਾ ਵੀ ਮੈਂ ਵੀ ਇਹਦੇ ਵਰਗਾ ਬਣਨਾ।
ਹਾਂਜੀ।
ਉਹ ਕਿਹੜਾ ਪਲੇਅਰ ਸੀ ਜਿਹਨੂੰ ਸਰਬਜੀਤ ਪਿਆਰ ਕਰਦੀ ਵੀ ਆਹ ਪਲੇਅਰ ਨੂੰ ਵੇਖ ਕੇ ਵੀ ਮੈਂ ਵੀ ਇਹਦੇ ਵਰਗਾ ਬਣਨਾ?
اوہ تے میرے سارے سینئر پلیئر ہوندے سی۔ ہاں۔ جیویں سکھی لدھڑاں والی ہو گئی۔ اچھا۔ ہاں جی، آپاں جدوں کھیڈن لگے آں مطلب ہے نا، ہاں۔ تے اوہ ساڈے سینئر دیدی سی۔ اچھا۔ ہاں جی۔ اچھا۔ تے اوہناں ول ویکھ کے مینوں وی فیل ہوندا سی۔ فیر چنو دیدی ہو گئے۔ ہاں۔ ہاں جی، جسی دیدی ہو گئے۔
چنو گھریالے والی کڑی؟
نہیں، چنو۔ اچھا۔ چنو جیہڑے سینئر، چنو اولکھ۔
اوہ کتھوں دے نیں اوہ؟
اوہ چنو دیدی آ۔
اوہناں دا نام میں سنیا، اوہ چنو کافی مشہور اے کڑی، پر مینوں اوہناں دے پنڈ دا نہیں خیال۔
اوہ پنڈ بھل گیا۔
چلو چھڈو، کوئی نہیں۔ اچھا، ایہہ تہاڈے جیہڑے کوچ آ، اوہ مطلب ایسے پنڈ دے تہاڈے رہن والے آ؟
ہاں جی، اوہ میرے پنڈ دے ای نیں۔
کنا سماں پریکٹس کردے او؟
صبح شام۔
سویرے شام؟
ہاں جی۔
کنا ٹائم دیندے گراؤنڈ دے وچ؟
2-2، 3-3 گھنٹے دئی ہاں جی۔
2-2، 3-3 گھنٹے۔ گراؤنڈ جا کے ودھیا لگدا فیر؟
ہاں جی، بہت ودھیا لگدا وا۔ کیونکہ اوہ سانوں پیار نال پیار وی کردے نیں کوچ، غصے نال غصے وی بہت ہوندے نیں۔ جے آپاں محنت نہیں لاؤندے، کسے ویلے آپاں بہانہ مار دیندے آں، فیر اوہ سانوں گھراں چوں وی لے کے جاندے رہے نیں۔ اج جو وی آ، میں جتھوں تک وی میں پہنچی ہوئی آں، میں اپنے اس کوچ دی بدولت آ سارا کجھ وی۔
بیٹا، میں نا اک ویڈیو دیکھ رہیا سی جیہدے وچ کمنٹیٹر بول رہیا اے کہ باپو جی بکریاں چاردے نیں۔ ویسے کم کوئی چھوٹا نہیں ہوندا، اسیں اس چیز نوں نہیں مندے۔ ہاں جی۔ جیہڑا بندہ محنت کردا نا، بھاویں اوہ چھوٹے توں چھوٹا کم ہووے، اوہ کسے توں منگدا تے نہیں نا، بھاویں کم اوہدا چھوٹا ای آ۔ کم بہت، مطلب چھوٹا جیہڑا کم آ، اوہ وی بہت وڈا کم آ اپنے واسطے۔ میں ایہہ ویڈیو دیکھ رہیا سی وی اوہ کہہ رہیا سی کمنٹیٹر وی باپو بکریاں چاردا۔ واقعی ایہہ گل صحیح اے؟
ہاں جی، واقعی صحیح اے جی۔
اینی غریبی چوں اٹھے آپاں۔
ہاں جی، کیونکہ میرا اک پاپا ای سی، ممی وی نال جاندی ہوندی سی پاپا دے نال مال لے کے، ہے نا، کیونکہ فیر اک گرمی دا دن ہوندے سی تے اس کر کے دوویں جاندے ہوندے سی، اوہناں نے ای سانوں پالیا وا۔ فیر میریاں چار بھیناں، اک ویر آ، جے ویاہ وی اوہناں دے سر توں ای ہویا، مال ڈنگر دے سر توں ای ہویا وا۔
سر توں ہویا۔
ہاں جی۔
سپنے کی آ ہن؟
میرے سپنے ایہی آ کہ سانوں اک تاں کسے ودھیا نوکری تے لگن، ہے نا۔ دوجی گل ایہہ آ وی سانوں وی باہر جان دا موقع دتا جاوے۔ جے ساڈی گیم آ تے سانوں گیم دے بیس تے ای باہر لے کے جایا کرے، وی سانوں وی باہر دا ویکھن دا پتہ لگے کہ آپاں پلیئر آ، سینئر پلیئراں چ وی ہن آؤن لگ پئے آں۔ سانوں باہر کھیڈن دا موقع ملیا جاوے۔
باہر کھیڈن دا موقع ملے۔
ہاں جی۔
کبڈی دے پروموٹر جیہڑے آ، جدوں وڈے وڈے پلیئراں نوں وڈے وڈے انعام دیندے آ، ہن کئیاں نوں وڈیاں وڈیاں گڈیاں دے کے سنمانت کیتا گیا، وڈیاں بلٹ موٹر سائیکل تک، ہے نا، ہور پتہ نہیں کنے کو انعام جیہڑے آ کبڈی دے پلیئراں نوں ملدے آ۔ سربجیت نوں کوئی ایڈا وڈا انعام ملیا کدی؟
نہیں، ایڈا وڈا انعام نہیں اج تک ملیا، نہ کوئی ایکٹیوا ملی، نہ کوئی LED وغیرہ، کجھ وی نہیں ملیا۔
تہاڈے لڑکیاں دے وچ دتے جاندے انعام؟
ہاں جی، لڑکیاں وچ دتے جاندے نیں۔ اچھا۔ ہاں جی۔
من چ آؤندی اے وی جدوں اوہناں نوں ملدا، سانوں وی ملنا چاہیدا؟
ہاں جی، من چ آؤندی۔ ہن میچ ہویا سی بھلتھ، ہاں۔ اوہناں نے ایکٹیوا سنمانت ہوئے، فیر ٹریکٹر وغیرہ دتے گئے ساڈے ہاں جی۔
اچھا، لڑکیاں نوں ٹریکٹر؟ اچھا۔
تے ساڈے وی دل کردا وا کہ آپاں وی ایہہ سب کجھ پراپت کریے۔ ہاں جی، تے اج تک مینوں سب توں وڈا انعام اک تاں 6 فٹ دی ٹرافی آ، ہاں جی، فیر اک وار میں کھیڈی سی، اودوں میں بیسٹ نکلی سی۔ میرے تے 100 ڈالر لگا سی کینیڈا دا۔ اچھا۔ ہاں جی۔
100 ڈالر کینیڈا دا لگیا؟
ہاں جی۔
اوہ ملیا پیسہ فیر؟
ہاں جی، اوہ ملیا پیسہ۔ ہاں جی۔
کنا کو مان محسوس ہوندا جدوں؟
بہت مان محسوس ہوندا، کیونکہ بہت چاہن والے بہت سانوں سپورٹ وی کردے نیں تے پیار وی بہت کردے نیں اس چیز وچ۔ ہاں جی۔
چلو، تسیں دور دور تک کھیڈ آئے ہو نا۔ ہاں جی۔ پر اج کل جیہڑا نا ماحول سرجیا جا رہیا، ساڈے نا، ساڈے سماج دی اک سوچ جیہی بن گئی آ وی لڑکی نوں پیدا ای نہیں ہون دتا جاندا۔ کہندے نہیں جی، گھر چلاؤن واسطے تے لڑکے چاہیدے آ۔ اوہناں ماں باپ نوں کجھ کہنا چاہو گے جیہڑے ایہہ سوچ رکھدے اج وی؟
نہیں، میں اوہناں ماں باپ نوں ایہی کہنا چاہندی آں کہ دھیاں جمنا توں ڈرنا نہیں چاہیدا، کیونکہ دھیاں جمنیاں چاہیدیاں نیں۔ سب توں ودھ ماں پیو دا سہارا دھیاں ہی بندیاں نیں، اونے پت نہیں بندے۔ اس ٹائم وچ سب توں ودھ دھیاں ہی کما رہیاں نیں، کوئی جج آ، کوئی وکیل آ، کوئی جہاز چلا رہیاں نیں۔ بالکل۔ ہاں جی، ہر اک دھی نوں عہدہ ملنا چاہیدا وا جو مطلب اس چیز دے حقدار ہوندے نیں۔ میں نہیں کہندی کہ دھیاں جمن توں کسے نوں ڈرنا چاہیدا وا۔ دھیاں ہر اک نوں جمنیاں چاہیدیاں نیں تے دھیاں تے ہر اک نوں پراؤڈ فیل ہونا چاہیدا اے۔
بالکل، ایہہ تہاڈی بالکل گل صحیح اے، پر کجھ کو نا جیہڑی کڑیاں اپنی لائن وگاڑ رہیاں نیں، جداں ہن تسیں ویکھیا ہوؤگا موبائل تے ایہو جیہیاں ریلاں پائیاں جا رہیاں، ساڈے جیہڑے کیمرے آ اوہ ہن بیڈروماں تک پہنچ گئے، باتھ روماں تک پہنچ گئے، ہے نا؟ کڑیاں بہت گندیاں جیہڑیاں ویڈیو جیہڑیاں اوہ بنا رہیاں، ہے نا؟ اوہناں بھیناں نوں کی کہنا چاہو گے؟
میں تے ایہی کہنا چاہندی آں کہ سب توں ودھ تے لوکی لائک we اوہناں نوں، لائک کمنٹ وی اوہناں نوں کردے نیں۔
بالکل، بالکل، ہے نا؟ ایہی میں کہنا سی۔
ہاں جی، میں چاہندی آں کہ سارے اک، جیویں کہ اسیں اس لائن وچ پئے نیں، ہر اک کڑی وی اس لائن چ پوے۔ جے اس لائن چ نہیں کوئی پے سکدی، ودھیا پڑھے، ودھیا نوکریاں کرے، ہے نا؟
بالکل، بالکل۔
تے سب توں ودھ سپورٹ اس چیز نوں دتی جاوے۔
کہن دا بھاؤ وی ریلاں بناؤنا کوئی بہتا ودھیا نہیں ہیگا۔
ودھیا نہیں ہیگا۔
پیسہ کماؤن دا طریقہ ہور وی ہیگا۔
طریقہ ہور وی ہیگا وا، ہاں جی۔
جیویں؟
جیویں ہن اسیں آ کھیڈدے آں، اسیں اپنیاں ریلاں وغیرہ پاؤندے نیں۔ سانوں سارے کوئی غلط کمنٹ نہیں کردا۔ بالکل۔ سانوں سارے ودھیا کمنٹ کردے نیں۔ سانوں سارے آہندے آ وی سانوں بہت تہاڈے تے گرو محسوس ہوندا وی ساڈے پنجاب دیاں دھیاں وی کھیڈ رہیاں نیں۔ ہاں جی۔
اچھا سربجیت، رشتے داراں دا کداں دا ماحول رہندا؟ جداں ہن ممی ڈیڈی تے سپورٹ کردے ای آ، بھرا وی سپورٹ کردا، بھیناں سپورٹ کردیاں۔ کئی واری باپو نوں آ کے کہندے نہیں رشتے دار وی کڑی نوں ایویں تسیں باہر گھلا دیندے او، یا پنڈ والے کہندے ہون یا رشتے دار کہندے ہون، ایداں دا وی کدی گھر چ ماحول بنیا؟
اوہ جیویں سارے رشتے داراں چوں 100 چ اک ادھا ہوندا وا۔
ہوندا ای آ۔
ہاں جی۔ اوہ کہہ دیندے آ وی نہیں، ماحول نہیں صحیح، زمانہ نہیں صحیح، تسیں ایہنوں کلی نوں گھلا دیندے جے، تہانوں نہیں گھلاؤنا چاہیدا۔ ہاں، پر میں ایہی واہگرو اگے ارداس کردی آں کہ میرے ماں پیو نوں میرے تے بہت یقین آ۔ اوہ مینوں کلی نوں، ہن میں اینی دور کھیڈن گئی آ، مینوں کلی نوں گھلایا اوہناں نے۔ نہ میرا ماں گیا، نہ میرا پیو گیا، نہ میرا بھرا گیا۔ میرے ماں پیو نوں میرے تے بہت یقین آ تے میں وی ایہی میرے ولوں وی میں اپنے ماں پیو دی کدی ਇੱਜ਼ਤ ਨੂੰ ਦਾਗ ਨਾ ਲਾਵਾਂ। Very good. ਮੈਂ ਵਧੀਆ ਹੀ ਉਹਨਾਂ ਨੂੰ ਕਰਕੇ ਦਿਖਾਵਾਂ। ਜਿੰਨਾ ਉਹ ਚਾਹੁੰਦੇ ਆ, ਮੈਂ ਉਹ ਤੋਂ ਵੱਧ ਕੇ ਹੀ ਕਰਾਂ।
ਕੀ ਆਸ ਰੱਖਦੇ ਹੋ, ਮੈਂ ਆਪਣੇ ਮਾਂ-ਬਾਪ ਨੂੰ ਕਿਹੋ ਜਿਹੀ ਜ਼ਿੰਦਗੀ ਦੇਣਾ ਚਾਹੁੰਦੀ?
ਮੈਂ ਆਪਣੇ ਮਾਂ-ਬਾਪ ਨੂੰ ਇਹੋ ਜਿਹੀ ਜ਼ਿੰਦਗੀ ਦੇਣਾ ਚਾਹੁੰਦੀ ਹਾਂ ਕਿ ਜੋ ਪਹਿਲਾਂ ਉਹਨਾਂ ਗਰੀਬੀ ਵੇਖ ਲਈ ਆ, ਬਸ ਇੰਨਾ ਹੀ ਬਹੁਤ ਆ, ਹੈ ਨਾ। ਮੈਂ ਆਪਣੇ ਮਾਂ ਬਾਪ ਨੂੰ ਗੱਡੀਆਂ ਵਿੱਚ ਹੁਣ ਘੁਮਾਉਣਾ ਚਾਹੁੰਦੀ ਹਾਂ, ਹੈ ਨਾ। ਜਿਵੇਂ ਘਰਾਂ ਵਿੱਚ ਇੰਨੀ ਗਰਮੀ ਆ, ਇੰਨੀ ਗਰਮੀ ਦੇ ਮੌਸਮ ਵਿੱਚ ਰਹਿੰਦੇ ਆ ਸਾਰੇ, ਵਧੀਆ ਵੀ ਘਰ ਵਿੱਚ ਏਸੀ ਲੱਗਾ ਹੋਣ, ਵਧੀਆ ਖਾਣਾ ਪੀਣਾ ਹੋਵੇ, ਹੈ ਨਾ। ਇਹ ਸਾਰੀਆਂ ਚੀਜ਼ਾਂ ਸੁੱਖ ਆ, ਜੋ ਵੀ ਸੁੱਖ ਸੁਵਿਧਾ ਵਾ, ਮੈਂ ਆਪਣੇ ਮਾਂ ਪਿਓ ਨੂੰ ਦੇਣਾ ਚਾਹੁੰਦੀ ਹਾਂ।
ਇੱਕ ਨਾ ਆਮ ਕਹਾਵਤਾਂ ਬਣੀਆਂ ਵੀ ਭਲਵਾਨ ਨੂੰ ਝੋਟੇ ਜਿੰਨੀ ਖੁਰਾਕ ਚਾਹੀਦੀ ਹੈ, ਹੈ ਨਾ? ਹਾਂਜੀ। ਤੇ ਮਤਲਬ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਫਿਰ ਇਹ ਸਾਰਾ ਖਰਚਾ ਵਗੈਰਾ ਕੱਢ ਲੈਂਦੇ ਹੋ, ਆਪਦਾ ਖਰਚਾ ਜਾਂ ਆਪਦੀ ਖੁਰਾਕ ਦਾ ਖਰਚਾ ਜਾਂ ਆਉਣ ਜਾਣ ਦਾ ਖਰਚਾ? ਤੁਸੀਂ ਬੰਬੇ, ਕਲਕੱਤੇ ਜਾਂ ਹਰਿਆਣੇ ਤੱਕ ਖੇਡ ਕੇ ਆਏ ਹੋ, ਕਿਉਂਕਿ ਦੂਰ ਦੁਰਾਡੇ ਜਾਣ ਵਾਸਤੇ ਪੈਸਾ ਵੀ ਤੇ ਚਾਹੀਦਾ ਹੀ ਹੈ ਨਾ ਜੀ।
ਚਾਹੀਦਾ।
ਉਹ ਫਿਰ ਖਰਚਾ ਪੂਰਾ ਹੋ ਜਾਂਦਾ ਤੁਹਾਡਾ ਜਿਹੜਾ ਜਿੰਨੀ ਕੁ ਫੀਸ ਮਿਲਦੀ ਹੈ?
ਜਿੰਨੀ ਕੁ ਫੀਸ ਮਿਲਦੀ, ਉਹਦੇ ਨਾਲ ਖਰਚਾ ਤੇ ਪੂਰਾ ਹੋ ਜਾਂਦਾ ਵਾ। ਪਰ ਇਹ ਆ ਕਿ ਮੇਰੇ ਘਰ ਦੇ ਵੀ ਮੈਨੂੰ ਸਪੋਰਟ ਕਰਦੇ ਆ ਵੀ ਤੂੰ ਵਧੀਆ ਖੇਡ, ਆਪਣਾ ਮਾਈਂਡ ਫਰੀ ਹੋ ਕੇ ਖੇਡ, ਇੰਨੇ ਪੈਸੇ ਧੇਲੇ ਦੀ ਤੂੰ ਪਰਵਾਹ ਨਹੀਂ ਕਰਨੀ। ਅੱਛਾ। ਅਸੀਂ ਜਿੱਥੋਂ ਵੀ ਲਿਆਈਏ, ਚਾਹੇ ਦਿਹਾੜੀ ਕਰਕੇ ਲਿਆਈਏ, ਕਿਤੋਂ ਵੀ ਲਿਆਈਏ, ਅਸੀਂ ਤੈਨੂੰ ਦੇਵਾਂਗੇ ਜ਼ਰੂਰ। ਤੂੰ ਕਿਸੇ ਦੇ ਪਿੱਛੇ ਨਹੀਂ ਹਟਣਾ। ਰਹੀ ਡਾਈਟ ਦੀ ਗੱਲ, ਉਹ ਵੀ ਮੈਂ ਆਪਣੇ ਖਰਚੇ ਵੀ ਕੱਢ ਲੈਂਦੀ ਹਾਂ ਤੇ ਘਰ ਦੇ ਵੀ ਮੈਨੂੰ ਦਿੰਦੇ ਨੇ।
ਹਾਂ, ਘਰ ਵੀ ਆਪਾਂ ਦੇਖ ਰਹੇ ਹਾਂ ਵੀ ਬਹੁਤ ਪੁਰਾਣਾ ਘਰ ਆ, ਅੱਜ ਵੀ ਬਾਲਿਆਂ ਵਾਲੀ ਛੱਤ ਆ। ਹਾਂਜੀ। ਮਨ ਚ ਆਉਂਦੀ ਗੱਲ ਵੀ ਸਾਡੇ ਕੋਲ ਵੀ ਚੰਗਾ ਘਰ ਹੋਵੇ?
ਹਾਂਜੀ, ਆਉਂਦੀ ਹੈ ਮਨ ਵਿੱਚ ਕਿ ਸਾਡਾ ਵੀ ਲੈਂਟਰ ਪਿਆ ਹੋਵੇ, ਘਰ ਸੋਹਣਾ ਹੋਵੇ, ਜਿਵੇਂ ਮੈਂ ਆਹ ਵਾਧੇ ਤੇ ਲਾਈਆਂ ਹੋਈਆਂ ਨੇ, ਸ਼ੀਲਡਾਂ, ਇਹਦੇ ਵਾਸਤੇ ਵੱਖਰਾ ਬਣਿਆ ਹੋਵੇ, ਇੱਕ ਕਮਰਾ ਬਣਿਆ ਹੋਵੇ ਇਹਦੇ ਵਾਸਤੇ।
ਉਹ ਮੰਮੀ ਤੁਹਾਡੀ ਦੱਸ ਰਹੀ ਵੀ ਇਹ ਤੋਂ ਜ਼ਿਆਦੀਆਂ ਤਾਂ ਜੇ ਸਾਡੇ ਕੋਲ ਸਾਂਭੀਆਂ ਨਹੀਂ ਗਈਆਂ।
ਹਾਂਜੀ, ਸਾਂਭੀਆਂ
ਕੋਈ ਟੁੱਟ ਭੱਜ ਵੀ ਗਈਆਂ ਨਾ, ਜਗ੍ਹਾ ਨਹੀਂ ਹੈਗੀ ਘਰ 'ਚ।
ਜਗ੍ਹਾ ਨਹੀਂ ਹੈ।
ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਜੀ, ਕੁੜੀ ਕੋਲ ਇੰਨੀਆਂ ਕੁ ਸ਼ੀਲਡਾਂ ਨੇ, ਜਿੰਨੀਆਂ ਕੁ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀਆਂ, ਕੋਈ ਫੋਟੋਜ਼ ਤੁਹਾਡੇ ਸਕਰੀਨ ਤੇ ਨਜ਼ਰ ਆ ਰਹੀਆਂ ਹੋਣਗੀਆਂ, ਇਹ ਤਾਂ ਉਹ ਹੀ ਨੇ ਜਿਹੜੀਆਂ ਹੁਣ ਤਾਜ਼ੀਆਂ ਤਾਜ਼ੀਆਂ ਮਿਲੀਆਂ ਨੇ। ਜਿਹੜੀਆਂ ਕੁਝ ਬਹੁਤ ਸਾਰੀਆਂ ਕੁਝ ਟੁੱਟ ਭੱਜ ਗਈਆਂ, ਕੁਝ ਸਾਂਭਣ ਨੂੰ ਜਗ੍ਹਾ ਨਹੀਂ ਹੈਗੀ, ਸ਼ਾਇਦ ਪੇਟੀਆਂ ਦੇ ਵਿੱਚ ਹੀ ਵਿਚਾਰੀਆਂ ਉਹ ਹੋਣਗੀਆਂ ਵੀ ਸਾਡੀ ਪ੍ਰਦਰਸ਼ਨੀ ਕਦੋਂ ਲੱਗੂਗੀ। ਸੋ ਇਹ ਭੈਣ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਹਨਾਂ ਨੂੰ ਸਪੋਰਟ ਜਿਹੜਾ ਕਰਨਾ ਬਹੁਤ ਜ਼ਰੂਰੀ ਹੈ। ਤੇ ਘਰ ਦੀ ਅਜੇ ਵੀ ਕਾਨਿਆਂ ਵਾਲੀ ਆ, ਬਾਲਿਆਂ ਵਾਲੀ ਛੱਤ ਹੈ, ਕੱਚੀਆਂ ਛੱਤਾਂ। ਭੈਣੇ, ਬਹੁਤ ਸਾਰੇ ਲੋਕ ਜਿਹੜੇ ਕਬੱਡੀ ਦੇ ਪ੍ਰਮੋਟਰ ਨੇ, ਹੈ ਨਾ? ਹਾਂਜੀ। ਬਹੁਤ ਸਾਰੇ ਵੱਡੀਆਂ ਵੱਡੀਆਂ ਗੱਡੀਆਂ, ਮਾਣ ਸਨਮਾਨ ਹੁੰਦਾ। ਹਾਂਜੀ। ਤੁਸੀਂ ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ ਕਹਿ ਸਕਦੇ ਹੋ ਵੀ ਤੁਹਾਡਾ ਵੀ ਮਾਣ ਸਨਮਾਨ ਕਰਨ।
ਨਹੀਂ, ਮੈਂ ਤੇ ਉਹਨਾਂ ਨੂੰ ਇਹੀ ਕਹੂੰਗੀ ਕਿ ਵੀ ਮੇਰੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਕਿਉਂਕਿ ਮੈਂ ਬਹੁਤ ਮਿਹਨਤ ਕੀਤੀ ਆ ਨਾ, ਤੇ ਜੋ ਵੀ ਜਿੰਦਾ ਵੀ ਸਰਦਾ ਬਣਦਾ ਵਾ, ਮੈਨੂੰ ਉਹ ਦਿੱਤਾ ਜਾਵੇ। ਜਿਹੜੀ ਚੀਜ਼ ਦੀ ਮੈਂ ਹੱਕਦਾਰ ਹਾਂ, ਮੈਨੂੰ ਉਹ ਵੀ ਦਿੱਤੀ ਜਾਵੇ।
ਜੇ ਤੁਹਾਨੂੰ ਲੱਗਦਾ ਮੇਰੀ ਗੇਮ ਵਧੀਆ ਤੇ ਮੇਰਾ ਸਪੋਰਟ ਕਰੋ।
ਹਾਂਜੀ।
ਮੁੱਕਦੀ ਗੱਲ।
ਤੇ ਮੈਂ ਉਹ ਤੋਂ ਵੀ ਵਧੀਆ ਗੇਮ ਕਰਕੇ ਵਿਖਾਊਂਗੀ।
ਕਰਕੇ ਵਿਖਾਓ।
ਹਾਂਜੀ।
ਅੱਛਾ, ਪੜ੍ਹਾਈ ਕਿਹੜੀ ਕੀਤੀ ਤੁਸੀਂ ਹੁਣ?
ਪੜ੍ਹਾਈ ਮੈਂ ਬੀਏ ਕਰਦੀ ਪਈ।
ਬੀਏ ਕਰਨ ਡਏ ਹੋ?
ਹਾਂਜੀ।
ਬੀਏ کنا چل رہیا، ਸੈਕੰਡ ਸਮੈਸਟਰ؟
ਹਾਂਜੀ।
ਸੈਕੰਡ ਸਮੈਸਟਰ ਚੱਲ ਰਿਹਾ?
ਹਾਂਜੀ।
ਠੀਕ ਹੈ, ਤੇ ਅੱਗੋਂ ਪੜ੍ਹਨ ਦੀ ਕੀ ਇੱਛਾ ਵਾ?
ਪੜ੍ਹਨ ਦੀ ਇਹ ਕਿ ਮੈਂ ਅੱਗੇ ਹੋਰ ਵਧੀਆ ਪੜ੍ਹਾਂ। ਹਾਂ। ਹਾਂਜੀ, ਅੱਗੇ ਵੀ ਮੈਂ ਪੜ੍ਹ ਕੇ ਕਿਸੇ ਵੀ ਜੌਬ ਤੇ ਲੱਗ ਜਾਵਾਂ, ਜਿਵੇਂ ਕਿ ਕੋਈ ਸਪੋਰਟਸ ਕੋਟੇ 'ਚ ਜੌਬ ਨਿਕਲਦੀ ਆ।
ਹਾਂ, ਬਿਲਕੁਲ, ਬਿਲਕੁਲ।
ਫਿਜ਼ੀਕਲ ਦੇ ਟੀਚਰ ਦੀ। ਜੀ। ਹਾਂਜੀ।
ਸਰਕਾਰ ਵੱਲੋਂ ਜਾਂ ਪਿੰਡ ਦੀ ਪੰਚਾਇਤ ਵੱਲੋਂ ਕਦੀ ਕੋਈ ਮਾਨ ਸਨਮਾਨ ਮਿਲਿਆ?
ਸਰਕਾਰ ਵੱਲੋਂ ਨਹੀਂ ਮਿਲਿਆ।
ਪਿੰਡ ਦੀ ਪੰਚਾਇਤ?
ਪਿੰਡ ਦੇ ਫਿਰ ਵੀ ਥੋੜ੍ਹਾ ਬਹੁਤਾ ਕਰ ਦਿੰਦੇ ਨੇ।
ਕਰ ਦਿੰਦੇ ਮਾਨ ਸਨਮਾਨ।
ਹਾਂਜੀ, ਜਿੰਨਾ ਕੁ ਉਹਨਾਂ ਦਾ।
ਕਦੀ ਹੁੰਦਾ ਏਦਾਂ ਵੀ ਮੰਨ ਲਓ ਘਰ ਦੇ ਵਿੱਚ ਕੋਈ ਖੁਰਾਕ ਦੀ ਲੋੜ ਹੈ ਜਾਂ ਕੋਈ ਪੈਸੇ ਧੇਲੇ ਦੀ ਲੋੜ ਹੈ, ਕਈ ਵਾਰੀ ਨਹੀਂ ਵੀ ਹੁੰਦੇ ਪੈਸੇ ਬੰਦੇ ਕੋਲ, ਜਾਂ ਆਉਣ ਜਾਣ ਦੀ ਕਿਰਾਇਆ ਹੀ ਚਾਹੀਦਾ ਹੋਵੇ ਕਿਸੇ ਤੋਂ, ਨਹੀਂ ਹੁੰਦਾ, ਹੈ ਨਾ?
ਹਾਂਜੀ।
ਇਹੋ ਜਿਹੀ ਚੀਜ਼ ਕਦੀ ਹੁੰਦੀ, ਕਿਸੇ ਤੋਂ ਕੋਈ ਮਦਦ ਕਰ ਜਾਂਦਾ?
ਹਾਂਜੀ, ਕਰ ਜਾਂਦੇ ਆ।
ਕਰ ਜਾਂਦੇ ਆ।
ਹਾਂਜੀ।
ਕੋਈ ਸਾਡੇ ਦਰਸ਼ਕਾਂ ਨੂੰ, ਕੋਈ ਸਾਡੀਆਂ ਭੈਣਾਂ ਨੂੰ ਜਾਂ ਸਾਡੇ ਮਾਪਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ? ਕੈਮਰੇ ਵੱਲ ਦੇਖ ਕੇ ਕੋਈ
ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਰੇ ਆਪਣੇ ਧੀਆਂ ਨੂੰ ਬਾਹਰ ਕੱਢਣ, ਬਾਹਰ ਦਾ ਮਾਹੌਲ ਵਿਖਾਉਣ। ਹਾਂ। ਵੀ ਸਾਰੀਆਂ ਧੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਾਂ। ਜਿਨ੍ਹਾਂ ਨੇ ਗਲਤ ਹੋਣਾ ਵਾ, ਉਹਨਾਂ ਨੇ ਘਰੇ ਬਹਿ ਕੇ ਵੀ ਗਲਤ ਹੋ ਜਾਣਾ ਵਾ। ਬਿਲਕੁਲ। ਹੈ ਨਾ? ਹਾਂ। ਸਾਰਿਆਂ ਨੂੰ ਇਹ ਮੈਂ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਬੱਚੇ ਨਹੀਂ ਪੜ੍ਹਾ ਰਹੇ, ਕੋਈ ਆਪਣੇ ਕੁੜੀਆਂ ਨੂੰ ਅੱਠਵੀਂ ਤੱਕ ਹੀ ਪੜ੍ਹਾ ਕੇ ਉਹਨਾਂ ਦਾ ਵਿਆਹ ਕਰ ਦਿੰਦੇ ਨੇ। ਮੈਂ ਚਾਹੁੰਦੀ ਹਾਂ ਕਿ ਆਪਣੀਆਂ ਕੁੜੀਆਂ ਨੂੰ ਕਾਲਜਾਂ ਵਿੱਚ ਪਾਓ, ਵੱਡੇ ਵੱਡੇ ਸਕੂਲਾਂ ਵਿੱਚ ਪਾਓ, ਹੈ ਨਾ, ਉਹਨਾਂ ਨੂੰ ਵਧੀਆ ਐਜੂਕੇਸ਼ਨ ਦਿਓ, ਉਹ ਤੁਹਾਡਾ ਨਾਮ ਰੋਸ਼ਨ ਕਰਨ।
ਸੋ ਬੇਟਾ, ਬਹੁਤ ਬਹੁਤ ਧੰਨਵਾਦ ਤੁਹਾਡੇ ਨਾਲ ਗੱਲਬਾਤ, ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਆਪਾਂ ਨਾ ਇਹਨਾਂ ਦੇ ਆਪਣਾ ਫਾਦਰ ਸਾਹਿਬ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆਂ ਤੇ ਉਹਨਾਂ ਦੇ ਵੀ ਹਾਲਾਤ ਪੁੱਛਣ ਦੀ ਕੋਸ਼ਿਸ਼ ਕਰਦੇ ਆਂ, ਜਾਣਨ ਦੀ ਕੋਸ਼ਿਸ਼ ਕਰਦੇ ਆਂ ਕਿ ਅੱਜ ਬੇਟੀ ਨੂੰ ਕਿੰਨਾ ਕੁ ਉਹ ਪਿਆਰ ਕਰਦੇ ਨੇ। ਸਾਡੇ ਨਾਲ ਸਰਬਜੀਤ ਦੇ ਪਿਤਾ ਜੀ ਮੌਜੂਦ ਨੇ ਤੇ ਮੈਂ ਪਹਿਲਾਂ ਵੀ ਕਿਹਾ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਬੇਸ਼ੱਕ ਇਹ ਆਪਣਾ ਮਾਲ ਚਾਰਦੇ ਨੇ, ਭੇਡਾਂ ਬੱਕਰੀਆਂ ਚਾਰ ਕੇ ਘਰ ਦਾ ਗੁਜ਼ਾਰਾ ਜਿਹੜਾ ਉਹ ਕਰ ਰਹੇ ਆ, ਪਰ ਬੇਟੀ ਦੇ ਸੁਪਨੇ ਜਿਹੜੇ ਉਹ ਪੂਰੇ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਆ। ਆਪਾਂ ਕਰਦੇ ਹਾਂ ਸਵਾਗਤ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸਵਾਗਤ।
ਪਹਿਲਾਂ ਆਪਣਾ ਨਾਂ ਦੱਸ ਦਿਓ।
ਸੁੱਖਾ ਸਿੰਘ ਜੀ।
ਸੁੱਖਾ ਸਿੰਘ।
ਹਾਂਜੀ।
ਇਹ ਪਿੰਡ ਹੈਗਾ ਬੱਠੇ ਭੈਣੀ?
ਹਾਂਜੀ, ਬੱਠੇ ਭੈਣੀ।
ਗੁੜੀਆ ਜਾਂਦੀ ਹੈ ਖੇਡਣ ਬਾਹਰ?
ਹਾਂਜੀ, ਖੇਡਣ ਜਾਂਦੀ ਜੀ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ।
ਹਾਂਜੀ। ਜਿਹੜੇ ਮਾਂ ਪਿਓ ਅੱਜ ਵੀ ਇਹ ਕਹਿੰਦੇ ਵੀ ਯਾਰ ਧੀਆਂ ਨਹੀਂ ਜੰਮਣੀਆਂ ਚਾਹੀਦੀਆਂ ਜਾਂ ਧੀਆਂ ਪੈਦਾ ਹੀ ਨਾ ਹੋਣ, ਸਾਨੂੰ ਤੇ ਪੁੱਤ ਚਾਹੀਦਾ, ਉਹਨਾਂ ਮਾਂ ਪਿਓ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਧੀਆਂ ਦਾ ਚਲੋ।
ਹਾਂ, ਮਤਲਬ ਲੋਕ ਕਹਿੰਦੇ ਵੀ ਧੀਆਂ ਨਹੀਂ ਜੰਮਣੀਆਂ ਚਾਹੀਦੀਆਂ।
ਧੀਆਂ ਭਾਜੀ ਕਿਉਂ ਨਹੀਂ ਜੰਮਣੀਆਂ ਚਾਹੀਦੀਆਂ? ਧੀਆਂ ਤੇ ਪੁੱਤਾਂ ਨਾਲੋਂ ਬਹੁਤ ਵੱਧ ਆ।
ਧੀਆਂ ਨਾਲ ਪੁੱਤਾਂ ਨਾਲੋਂ ਵੱਧ ਕਰਦੀਆਂ, ਹੈ ਨਾ? ਤੁਸੀਂ ਫਿਰ ਆਪਣਾ ਜਿਹੜਾ ਮਾਲ ਚਾਰਦੇ ਹੋ?
ਹਾਂਜੀ, ਭੇਡਾਂ ਬੱਕਰੀਆਂ ਚਾਰਦੇ।
ਤੇ ਉਹ 'ਚ ਖਰਚਾ ਪਾਣੀ ਮਿਲ ਜਾਂਦਾ?
ਹਾਂਜੀ, ਇਸ ਤਰ੍ਹਾਂ ਖਰਚਾ ਪਾਣੀ ਘਰ ਦਾ ਤੁਰਿਆ ਜਾਂਦਾ।
ਤੇ ਗੁੜੀਆ ਦੇ ਕੰਮ ਕਾਰ ਤੋਂ ਖੁਸ਼ ਹੋ?
ਹਾਂਜੀ, ਬਹੁਤ ਜ਼ਿਆਦਾ ਖੁਸ਼।
ਤੇ ਤੁਹਾਡਾ ਮਨ ਕੀ ਚਾਹੁੰਦਾ ਵੀ ਗੁੜੀਆ ਕਿੱਥੇ ਤੱਕ ਜਾਵੇ, ਕਿੰਨੀ ਕੁ ਤਰੱਕੀ ਕਰੇ, ਕੀ ਮਨ ਚਾਹੁੰਦਾ?
ਸਾਡੀ ਗੁੱਡੀ ਨੂੰ ਚਲੋ ਬਾਹਰ ਦਾ ਇੱਕ ਚੱਕਰ ਵੱਜ ਜੇ, ਚਾਹੇ ਨੌਕਰੀ ਮਿਲ ਜੇ ਕੁੜੀ।
ਜਾਂ ਨੌਕਰੀ ਮਿਲ ਜਾਵੇ। ਤੁਸੀਂ ਸਾਡੇ ਨਾ ਮਾਧਿਅਮ ਰਾਹੀਂ ਤੁਸੀਂ ਕਹਿ ਸਕਦੇ ਹੋ ਸਰਕਾਰ ਨੂੰ ਜਾਂ ਪ੍ਰਮੋਟ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਜਿਹੜੇ, ਹਾਂਜੀ, ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ ਤੁਸੀਂ ਕਹਿ ਸਕਦੇ ਹੋ ਵੀ ਮੇਰੀ ਬੇਟੀ ਨੂੰ ਸਪੋਰਟ ਕਰੋ।
ਭਾਜੀ, ਸਾਡੀ ਲੜਕੀ ਨੂੰ ਸਪੋਰਟ ਕਰੋ। ਹਾਂ। ਸਾਡੀ ਲੜਕੀ ਉੱਡਣਾ ਚਾਹੁੰਦੀ ਹੈ।
ਸੋ ਇਹ ਬਹੁਤ ਭਲੇ ਮਾਨਸ ਲੋਕ ਨੇ, ਇਹਨਾਂ ਨੂੰ ਪਤਾ ਨਹੀਂ ਅਜੇ ਵੀ ਗੱਲ ਕਿੱਦਾਂ ਕਰਨੀ ਹੈ। ਤੇ ਮੈਂ ਆਪਣੇ ਦਰਸ਼ਕਾਂ ਨੂੰ ਆਪਣੇ ਵੱਲੋਂ ਕਹਾਂਗਾ ਜਾਂ ਜਿਹੜੇ ਸਾਡੇ ਕਬੱਡੀ ਦੇ ਪ੍ਰਮੋਟਰ ਨੇ ਉਹਨਾਂ ਨੂੰ ਕਹਾਂਗਾ, ਯਾਰ, ਇਹੋ ਜਿਹੀਆਂ ਧੀਆਂ ਦਾ ਮਾਣ ਜ਼ਰੂਰ ਕਰਿਆ ਕਰੋ। ਅੱਜ ਲੋਕ ਜੇਹੜੇ ਧੀਆਂ ਜੰਮਣ ਤੋਂ ਡਰਦੇ ਆ ਨਾ, ਉਹਨਾਂ ਨੂੰ ਵਾਸਤੇ ਇਹ ਧੀਆਂ ਜਿਹੜੀਆਂ ਵਾ ਇੱਕ ਕਹਿ ਲਈਏ ਵੀ ਮੋਟੀਵੇਟ ਨੇ। ਇਹ ਧੀਆਂ ਜਿਹੜੀਆਂ ਵਾ ਸਾਡੇ ਉਹਨਾਂ ਮਾਪਿਆਂ ਵਾਸਤੇ ਇੱਕ ਸਬਕ ਨੇ, ਉਹਨਾਂ ਵਾਸਤੇ ਜੇਹੜੇ ਲੋਕ ਧੀਆਂ ਜੰਮਣ ਤੋਂ ਡਰਦੇ ਆ, ਤੇ ਉਹਨਾਂ ਵਾਸਤੇ ਇਹ ਸਬਕ ਹੈ ਕਿ ਇਹੋ ਜਿਹੀਆਂ ਬੱਚੀਆਂ ਜਿਹੜੀਆਂ ਘਰ ਘਰ ਪੈਦਾ ਹੋਣ। ਤੇ ਅੱਜ ਇਸ ਬੱਚੀ ਨੇ ਆਪਣਾ ਨਾਂ ਜਿਹੜਾ ਵਾ ਦੁਨੀਆ ਭਰ ਦੇ ਵਿੱਚ ਰੌਸ਼ਨ ਕੀਤਾ। ਪੂਰੇ ਭਾਰਤ ਦੇ ਵਿੱਚ ਸ਼ਾਇਦ ਹੀ ਕੋਈ ਪਿੰਡ ਰਹਿ ਗਿਆ ਹੋਊਗਾ ਜਿੱਥੇ ਇਹ ਬੱਚੀ ਖੇਡ ਕੇ ਨਹੀਂ ਆਈ, ਤੇ ਬਹੁਤ ਸਾਰੇ ਮਾਣ ਸਨਮਾਨ ਵੀ ਮਿਲੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਜੁੜੇ ਰਹੋ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।